ਲੋ ਜੀ, ਅੱਜ ਤੁਹਾਨੂੰ ਅਸੀਂ ਘੁਮਾਵਾਂਗੇ ਨਵੀਆਂ ਨਵੀਆਂ ਜਗ੍ਹਾ ਤੇ ਪਿੰਡਾਂ ਦਾ। ਤੁਸੀਂ ਦੇਖ ਲਓ ਪੰਜਾਬ ਦਾ ਏਰੀਆ, ਪਿੰਡਾਂ ਦਾ ਏਰੀਆ ਕਿੰਨਾ ਘੈਂਟ ਆ। ਤੇ ਸ਼ਾਹ ਮੇਰਾ ਯਾਰ, ਅਸੀਂ ਜਾ ਰਹੇ ਸਭ ਤੋਂ ਮਹਿੰਗੀ ਬਾਈਕ ਤੇ, ਜਿਹੜੀ ਮਿਲਦੀ ਨਹੀਂ। ਬਹੁਤ ਕੀਮਤੀ ਬਾਈਕ ਸੀ ਕਿਸੇ ਟਾਈਮ ਇਹ। ਤੇ ਇਸ ਬਾਈਕ ਦਾ ਬਾਕੀ ਲੋਕਾਂ ਦਾ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਕਿਤੇ ਹੁੰਮ ਹੁਮਾ ਕੇ, ਪੂਰੀਆਂ ਸੰਗਤਾਂ ਬਣੀਆਂ ਰਹੋ। ਤੁਹਾਨੂੰ ਅੱਜ ਅਸੀਂ ਵਧੀਆ ਚੀਜ਼ ਦਿਖਾਵਾਂਗੇ ਕੋਈ ਘੁੰਮਣ ਫਿਰਨ ਵਾਲੀ। ਲਓ ਜੀ, ਆ ਗਏ ਆ। ਡੋਲਫਿਨ ਦੇਖੋ, ਡੋਲਫਿਨ ਚੈੱਕ ਕਰੋ ਤੁਸੀਂ। ਇਹ ਹੈਗਾ ਅਯਾਲੀ ਕਲਾਂ ਦੇ ਕੋਲ। ਇੱਥੇ ਤੁਹਾਨੂੰ ਵਿਖਾਉਂਦੇ ਅਸੀਂ ਜੇਬਰੇ, ਹਾਥੀ, ਘੋੜ, ਘੋੜ ਸਵਾਰੀ, ਘੋੜ ਨਹੀਂ ਸੱਚ, ਘੋੜ ਸਵਾਰੀ। ਆ ਬਖਤਾਂ ਮੁਕਤਾਂ ਤੁਸੀਂ ਇੱਥੇ ਵੇਖ ਲਓ, ਦੇਖੋ ਸ਼ੁਰੂ ਜੀ ਲੱਗੀਆਂ ਹੋਈਆਂ ਨੇ। ਚਲੋ ਦੇਖਦੇ ਹਾਂ ਹਿਸਾਬ ਕਿਤਾਬ ਕਿੱਥੇ ਲਾਣਾ ਮੋਟਰਸਾਈਕਲ। ਲਓ ਜੀ, ਆ ਗਏ ਆ, ਚੈੱਕ ਕਰ ਲਓ। ਇਹ ਲੁਧਿਆਣੇ ਦਾ ਸੁਸਾਈਡ ਪੁਆਇੰਟ। ਸੁਸਾਈਡ ਪੁਆਇੰਟ ਤਾਂ ਨਹੀਂ ਹੈਗਾ, ਮਤਲਬ ਕਹਿਣ ਦਾ ਭਾਵ ਆ ਕਿ ਘੁੰਮਣ ਫਿਰਨ ਨੂੰ ਵਧੀਆ ਇੱਥੇ ਆ ਸਕਦੇ ਲੋਕ। ਤੇ ਅਯਾਲੀ ਕਲਾਂ ਪਿੰਡ ਦੇ ਕੋਲ ਹੀ ਸਾਰਾ ਕੁਝ ਬਣੀ ਜਾਂਦਾ ਆ। ਤੇ ਇੱਥੇ ਜਿਹੜੇ ਆਸੇ-ਪਾਸੇ ਨੇ ਘਰਾਂ ਦੀ ਥਾਂ, ਜਿਹੜੇ ਉਹ ਸਾਹਮਣੇ ਤੁਸੀਂ ਘਰ ਦੇਖ ਰਹੇ ਹੋ ਨਾ ਸਾਰੇ, ਇੱਧਰ ਵੀ ਘਰ ਨੇ ਤੇ ਘਰ ਸਸਤੇ ਹੀ ਆ। ਸੱਤ ਕਰੋੜ ਦਾ ਕਹਿੰਦੇ ਪਏ ਸੀ ਨਾ, ਸੱਤ ਅੱਠ ਕਰੋੜ ਦਾ ਹੀ ਸਾਰਾ, ਸਸਤਾ ਹੀ ਹੈ, ਸੱਤ ਅੱਠ ਕਰੋੜ ਜਿਹੜੇ ਲੈ ਸਕਦੇ ਆ। ਉਹ ਬਖਤਾਂ ਦੇਖ ਲਓ। ਤੁਹਾਨੂੰ ਹੁਣ ਅਸੀਂ ਸਾਰਾ ਕੁਝ ਦਿਖਾਵਾਂਗੇ ਇੱਥੇ ਕੀ ਕੀ ਆ ਇਸ ਪਾਰਕ ਦੇ ਅੰਦਰ, ਤੇ ਤੁਸੀਂ ਘੁੰਮਣ ਆ ਸਕਦੇ ਹੋ ਆਪਣੀ ਫੈਮਿਲੀ ਨਾਲ। ਵਧੀਆ ਸ਼ਾਂਤਮਈ ਇੱਥੇ ਯਾਰ, ਕੋਈ ਹੁੱਲੜਬਾਜੀ ਨਹੀਂ, ਕੋਈ ਭੀੜ ਭੜੱਕਾ ਨਹੀਂਗਾ। ਤੇ ਜੇ ਕਿਸੇ ਨੇ ਖਾਣਾ ਪੀਣਾ ਤਾਂ ਉਹ ਸਾਹਮਣੇ ਖਾਣ ਪੀਣ ਦਾ ਵੀ ਪੂਰਾ ਅਰੇਂਜਮੈਂਟ ਉੱਥੇ। ਤੇ ਸ਼ਾਹ ਐਨੂੰ ਚੱਲੀਏ ਫਿਰ ਹਨਾ, ਐਨੂੰ ਘੁੰਮ ਕੇ ਫਿਰ ਉੱਧਰ ਦੀ ਆਪਾਂ ਦਿਖਾਉਂਦੇ ਸਾਰਾ ਨਾ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਘੁੰਮ ਫਿਰ ਕੇ ਸਾਰਾ ਕੁਝ, ਕੀ ਮਾਹੌਲ ਇੱਥੋਂ ਦਾ ਤੇ ਕੀ ਵਿਊ ਆ। ਬਾਕੀ ਦੇਖ ਲਓ ਫੁੱਲ ਫੁੱਲ ਵੀ ਵਧੀਆ ਘੈਂਟ ਲੱਗੇ ਹੋਏ ਨੇ ਪੂਰੇ।
ਚੈੱਕ
ਆਹ ਚੈੱਕ ਕਰੋ ਤੁਸੀਂ, ਪੂਰਾ ਹਰਿਆਲੀ, ਗੁਲਾਬ ਦੇ ਫੁੱਲ ਆ। ਇਹ ਕਿੱਧਰ ਗਿਆ?
ਅੱਜ ਤਾਂ ਤੁਹਾਨੂੰ ਹਾਥੀ ਵੀ ਦਿਖਾਉਂਦੇ ਆ। ਬਈ ਸੋਹਣਾ ਯਾਰ ਇੱਥੇ ਜਵਾਕਾਂ ਜਵਾਕਾਂ ਨੂੰ ਲੈ ਕੇ ਤੁਸੀਂ ਆਪਣੇ ਆ ਸਕਦੇ ਹੋ। ਜਿੰਨਾ ਜਵਾਕ ਜ਼ਿਆਦਾ ਤੰਗ ਕਰਦੇ, ਚੱਕ ਕੇ ਵਿੱਚ ਵੀ ਸੁੱਟ ਸਕਦੇ ਤੁਸੀਂ, ਇੱਥੇ ਗੋਤੇ ਵੀ ਪਾ ਸਕਦੇ ਤੁਸੀਂ। ਆਹ ਬੜਾ ਯਾਰ ਘੈਂਟ ਜਿਹਾ ਬਣਾਇਆ ਇਹਨਾਂ ਨੇ ਘੁੰਮਣ ਫਿਰਨ ਵਾਲਾ। ਪੂਲ ਪਲਈ ਆ ਜੀ। ਉਹ ਵੀ ਹਾਥੀ, ਹਾਥੀ ਮੇਰਾ ਸਾਥੀ। ਜਵਾਕ ਇਹਨਾਂ ਨੂੰ ਦੇਖ ਕੇ ਬੜਾ ਖੁਸ਼ ਹੁੰਦੇ ਨਾ, ਹੈਂ? ਚੈੱਕ ਕਰੋ ਤੁਸੀਂ ਹਾਥੀ, ਹਾਥੀ ਦੇ ਜਵਾਕ ਚੈੱਕ ਕਰੋ ਕਿੰਨੇ ਜਵਾਕ ਆ। ਅੱਜ ਕੱਲ੍ਹ ਕਹਿੰਦੇ ਆ ਦੋ ਹੀ ਅੱਛੇ, ਇਹਨਾਂ ਦੇ ਮੇਰੇ ਤੋਂ ਚਾਰ ਨੇ। ਪੰਜਾਬ ਵਾਲਿਓ, ਚਾਰ ਚਾਰ ਜਵਾਕ ਹੋਣੇ ਚਾਹੀਦੇ ਆ। ਬਈ ਹਾਥੀ ਕਿੰਨੇ ਸ਼ਾਨਦਾਰ ਆ ਯਾਰ। ਓਏ ਹੋਏ ਹੋਏ, ਅਰਬੀ ਘੋੜਾ। ਸ਼ਾਹ ਚੈੱਕ ਕਰ ਤੂੰ, ਅਰਬੀ ਘੋੜਾ ਚੈੱਕ ਕਰ। ਲੈ ਕਰਦਾ ਨਾ ਚਮ ਚਮ। ਥੋੜਾ ਵੱਡਾ ਕਿੱਦਾਂ ਕਰੀਏ ਨਾ। ਚੈੱਕ ਕਰ ਦੇ ਬਈ, ਪੂਰਾ ਚਮ ਚਮ ਕਰਦਾ। ਆ ਜਾ ਨਾ, ਉਹ ਖਾ ਦੀ ਥੋੜਾ ਜਿਹਾ। ਜਿਰਾਫ ਤੇ ਐ ਅਸਲੀ ਲੱਗਦਾ ਜਿਵੇਂ ਵੀ ਸੱਚੀ ਘਾਹ ਖਾ ਰਿਹਾ ਹੈਂ। ਮੈਂ ਤਾਂ ਬਈ ਸਾਰਿਆਂ ਨੂੰ ਕਹੂੰਗਾ ਕਿ ਆਓ। ਕਿਉਂ ਸ਼ਾਹ, ਆਉਣਾ ਚਾਹੀਦਾ ਸਾਰਿਆਂ ਨੂੰ।
ਹੋਰ ਆਉਣਾ ਚਾਹੀਦਾ।
ਬਈ ਆਹ ਚੈੱਕ ਕਰੋ ਕਿੱਡੇ ਕਿੱਡੇ ਉੱਚੇ ਉੱਚੇ ਨੇ, ਕਿਆ ਬਾਤ ਹੈ। ਲੈ ਬਣਾਈ ਮਣੀ ਸ਼ਾਹ ਪਿੱਛੋਂ ਏਦਾਂ ਹੀ ਬਸ। ਆਹ ਦੇਖ ਲੈ ਕਿੱਡੇ ਕਿੱਡੇ ਉੱਚੇ ਜਿਰਾਫ ਨੇ। ਅਸਲੀ ਵਾਲਾ ਕੰਮ ਆ ਨਾ ਪੂਰਾ।
ਹੋਰ।
ਆ ਆ ਛੋਟਾ ਨਾ, ਆ ਬੱਚਾ ਵੇਖੀ, ਬੱਚਾ ਜਿਰਾਫ।
ਹਾਂ।
ਬਈ ਬਹੁਤ ਸਾਰਾ ਵਧੀਆ ਯਾਰ, ਬਹੁਤ ਘੈਂਟ ਆ। ਜਵਾਕਾਂ ਨੂੰ ਜੇ ਮਤਲਬ ਛੁੱਟੀ ਛੱਟੀ ਆ ਤਾਂ ਲੁਧਿਆਣੇ 'ਚ ਵਧੀਆ ਇਹ ਚੀਜ਼ ਹੈਗੀ ਆ ਘੁੰਮਣ ਫਿਰਨ ਵਾਲੀ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਵਧੀਆ ਲੋਕੇਸ਼ਨ ਆ। ਬਾਕੀ ਤੁਹਾਨੂੰ ਅਸੀਂ ਦੱਸਾਂਗੇ ਐਂਡ ਤੇ ਇਹ ਕਿੱਥੇ ਪੈਂਦੀ ਆ ਤੇ ਕਿੱਧਰ ਕਿੱਧਰ ਦੀ ਆਉਣਾ ਸੀ, ਤੁਹਾਨੂੰ ਪੂਰਾ ਰਸਤਾ ਵੀ ਦੱਸਾਂਗੇ। ਕਿਉਂ ਵੀ ਸ਼ਾਹ? ਆ ਬਾਕੀ ਖੇਰੇ ਜਵਾਕਾਂ ਦੀਆਂ ਟੋਪੀਆਂ ਵੀ ਰਹਿ ਗਈਆਂ ਹੁੰਦੀਆਂ,
ਹਾਂਜੀ। ਹਾਂ,
ਜਵਾਕ ਆਉਂਦੇ ਰਹੇ ਨਾ।
ਜਿਰਾਫ ਦੀ ਟੋਪੀ।
ਆਹ ਦੇਖੋ ਜਿਹੜਾ ਉਹ ਪੁਆਇੰਟ ਸੀਗਾ ਤੇ ਉਧਰੋਂ ਧੁੱਪ ਪੈਂਦੀ ਥੋੜੀ, ਤਾਂ ਕਰਕੇ ਤੁਹਾਨੂੰ ਦਿਖਾਉਂਦੇ ਆ।
ਸ਼ੈਰੀ ਮਾਨ ਦਾ ਗਾਣਾ ਇੱਥੇ ਸ਼ੂਟ।
ਆਪੇ ਤੁਹਾਨੂੰ ਵਕਤਾਂ ਦਿਖਾ ਲਈਏ। ਸ਼ੈਰੀ ਮਾਨ ਦਾ ਕਿਹੜਾ ਗਾਣਾ ਸ਼ੂਟ ਹੈ ਇੱਥੇ? ਵਾਹ ਵੇ ਓਏ, ਆਹ ਵੇ ਉਸਤਾਦ ਹੋਣੀ ਵੀ।
ਤੇਰੇ ਸੁਪਨੇ ਦਾ ਵੀ।
ਬਈ ਸ਼ਾਮ ਨੂੰ ਕਿੰਨਾ ਘੈਂਟ ਵਿਊ ਹੋਣਾ ਨਾ ਯਾਰ ਇੱਥੇ। ਉਹ ਦੇਖ, ਲੈ ਗੀਤ ਗਾਉਂਦੀਆਂ, ਗੀਤ ਹਨਾ, ਕਿਹੜੇ ਗੀਤ ਗਾਉਂਦੀਆਂ ਨੇ? ਰੂਹ ਨਾਲ ਗੱਲਾਂ ਕਰਦੀ ਗਿਣਦੀ ਤਾਰੇ ਨੂੰ। ਇਹ ਸਾਲਾ ਕਿਹੜਾ ਗਾਣਾ ਕੱਢਤਾ ਆਪਾਂ?
ਨਵੇਂ ਲਿਰਿਕਸ।
ਰੂਹ ਨਾਲ ਗੱਲਾਂ ਕਰਦੀ ਬੈਠੀ ਤਾਰੇ ਨੂੰ। ਬਾਈ ਉਹ ਦੇਖੋ ਯਾਰ ਕਿੰਨਾ ਘੈਂਟ ਆ। ਉਹ ਵੀ ਤੁਹਾਨੂੰ ਚੀਜ਼ ਦਿਖਾਉਂਦੇ ਆ, ਮਤਲਬ ਪੂਰਾ ਵੈਡਿੰਗ ਸ਼ੂਟ, ਜਿੰਨੇ ਵੀ ਕਿਸੇ ਨੇ ਵੈਡਿੰਗ ਸ਼ੂਟ ਵੀ ਕਰਾਉਣਾ ਹੋਵੇ ਇੱਥੇ ਬਾਈ ਇਸ ਤੋਂ ਘੈਂਟ ਲੋਕੇਸ਼ਨ ਤੇ ਨਹੀਂ ਯਾਰ ਹੁਣੀ ਲੁਧਿਆਣੇ 'ਚ ਮੈਨੂੰ ਲੱਗਦਾ ਫ੍ਰੀ ਫੰਡ 'ਚ।
ਚੰਡੀਗੜ੍ਹ ਦੇ ਦੇਖ ਲਈ।
ਚੰਡੀ ਚੁੰਡੀਗੜ੍ਹ ਤੁਸੀਂ ਭੁੱਲ ਜਾਓਗੇ। ਇੱਧਰ ਸੂਰਜ ਪੈਂਦਾ ਸ਼ਾਇਦ, ਇੱਧਰ ਬਾਅਦ 'ਚ ਦਿਖਾਉਂਦੇ, ਉਹ ਵਾਲੇ ਤੇ ਚੱਲਦੇ ਹਾਂ ਆਪਾਂ, ਉੱਧਰ ਵਧੀਆ ਲੱਗਣਾ। ਉਹ ਵੇ ਕਿਸ਼ਤੀਆਂ ਵੀ ਖੜੀਆਂ ਯਾਰ ਅੰਦਰ। ਮਤਲਬ ਸ਼ਾਮ ਨੂੰ ਤੇ ਯਾਰ ਇੱਥੇ ਹੋਰ ਵੀ ਬੜਾ ਉਹ ਹੋਣਾ ਨਾ, ਸਕੂਨ ਆਉਣਾ। ਉਹ ਜੇਬਰੇ ਜੁਬਰੇ ਜਿਹੜੇ ਤੁਹਾਨੂੰ ਅਸੀਂ ਹੁਣੀ ਦਿਖਾਇਆ ਸਾਰਾ ਕੁਝ ਉੱਧਰ ਆ। ਤੇ ਆਹ ਘੁੰਮਦਾ ਰਸਤਾ, ਕਾਫੀ ਵੱਡੀ ਪਾਰਕ ਆ। ਮਤਲਬ ਸਾਨੂੰ ਭੁੱਖ ਵੀ ਲੱਗੀ, ਥੱਕ ਵੀ ਗਏ ਥੋੜ੍ਹਾ ਜਿਹਾ। ਤੇ ਬਾਕੀ ਤੁਹਾਨੂੰ ਸਿੱਧਾ ਹੀ ਦਿਖਾਵਾਂਗੇ ਹੋਰ ਨਾਲ ਨਾਲ। ਤੇ ਪਰਿਵਾਰ ਨਾਲ ਤੁਸੀਂ ਆ ਸਕਦੇ ਹੋ, ਵਾਰ ਵਾਰ ਕਹਿੰਦੇ ਪਏ ਵਧੀਆ ਆ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਫ੍ਰੀ ਆ, ਬਿਲਕੁਲ ਫ੍ਰੀ। ਤੇ ਲੁਧਿਆਣੇ ਤੋਂ ਸਿਰਫ ਕਿੰਨੀ ਆ ਸਰ, ਨੌ ਕਿਲੋਮੀਟਰ ਆ ਸਰ, ਅੱਠ ਅੱਠ ਨੌ ਦਸ, ਹਾਂ ਇੰਨੀ ਕੁ ਸਾਡੇ, ਕਿਉਂਕਿ ਸਾਡੇ ਘਰ ਤੋਂ ਤਾਂ ਬਹੁਤ ਦੂਰ ਆ, ਕਿਉਂਕਿ ਸਾਡਾ ਘਰ ਤਾਂ ਸਤਲੁਜ ਦੇ ਕੋਲ ਪੈਂਦਾ।
ਦਸ ਬਾਰਾਂ।
ਤੇ ਲੁਧਿਆਣੇ ਤੋਂ ਮਤਲਬ ਜਿਹੜਾ ਸ਼ਹਿਰ ਆ, ਸ਼ਹਿਰ ਤੋਂ ਹੈਗੀ ਸੱਤ ਅੱਠ ਕਿਲੋਮੀਟਰ ਦੂਰ ਆ। ਤੇ ਬਾਕੀ ਤੁਸੀਂ ਵਿਊ ਚੈੱਕ ਕਰ ਲਓ ਯਾਰ, ਕਿਆ ਬਾਤ ਹੈ। ਜੰਨਤ ਤਾਂ ਨਹੀਂ ਕਹਿ ਸਕਦੇ, ਇੰਨਾ ਝੂਠ ਵੀ ਨਹੀਂ ਬੋਲ ਸਕਦੇ, ਪਰ ਠੀਕ ਆ ਯਾਰ, ਸ਼ਾਂਤਮਈ ਹੈ ਯਾਰ, ਮਤਲਬ ਪੋਲਿਊਸ਼ਨ ਹੈ ਨਹੀਂ। ਹਰਿਆਲੀ ਦਾ ਏਰੀਆ ਤੁਹਾਨੂੰ ਉੱਦਾਂ ਵੀ ਪਤਾ ਵੀ ਕਿੰਨਾ ਵਧੀਆ ਏਰੀਆ ਹੈ। ਤੇ ਬਾਕੀ ਜਿਹੜਾ ਪਾਣੀ ਜਿਹਾ ਉਹਨਾਂ ਨੇ ਕਰਤਾ ਨਾ, ਉਹਨਾਂ ਨੇ ਸਮੁੰਦਰ ਜਿਹਾ ਬਣਾ ਰੱਖਿਆ ਛੋਟਾ ਜਿਹਾ, ਇਹ ਚਾਰ ਚੰਨ ਲਾਉਂਦਾ। ਤੇ ਫੁੱਲ ਫਲ ਵੀ ਬਹੁਤ ਸੋਹਣੇ ਲੱਗੇ ਹੋਏ ਆ। ਆਹ ਤੁਹਾਨੂੰ ਇੱਧਰ ਹੀ ਦਿਖਾ ਦਈਏ ਥੋੜ੍ਹਾ ਜਿਹਾ ਵਿਊ। ਆਹ ਦੇਖੋ ਕਿੱਡੇ ਕਿੱਡੇ ਘੈਂਟ ਆ, ਮਤਲਬ ਸਾਫ ਸਫਾਈ ਦਾ ਪੂਰਾ ਦੇਖੋ ਖਿਆਲ ਰੱਖਿਆ ਗਿਆ, ਗੱਲਬਾਤ ਪੂਰੀ ਆ, ਫੁੱਲ ਫੁੱਲ ਲੱਗੇ ਹੋਏ ਸਾਰੇ। ਤੇ ਪਾਣੀ ਦੇਖ ਲਓ ਤੁਸੀਂ ਯਾਰ, ਪਾਣੀ ਵੀ ਸਾਫ ਆ, ਮਤਲਬ ਕੋਈ ਰੋਕ ਟੋਕ ਨਹੀਂ ਹੈਗੀ ਇੱਥੇ, ਜਿਵੇਂ ਮਰਜ਼ੀ ਆਓ। ਚਿੜੀ ਚਿੜੀ ਕੀ ਕਰਦੀ ਹੈ? ਪੂੰਝਾ ਲਾਉਂਦੀ ਹੈ, ਕਹਿੰਦੀ ਚੀਂ ਚੀਂ ਮੇਰਾ ਪੂੰਝਾ ਸੜਿਆ। ਆਹ ਦੇਖੋ ਪਾਣੀ। ਉਹ ਤੇ ਜਾਣਾ ਨਾ ਆਪਾਂ, ਚੱਲੀਏ? ਚੱਲ ਤੁਹਾਨੂੰ ਉਹ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਇੱਕ। ਹਾਂ ਚੈੱਕ ਕਰੋ ਪੂਰਾ, ਮਤਲਬ ਯਾਰ ਅੱਛਾ ਵੈਡਿੰਗ ਸ਼ੂਟ ਪੂਰਾ ਘੈਂਟ ਹੋ ਸਕਦਾ ਨਾ ਇੱਥੇ ਫ੍ਰੀ ਫੰਡ ਚ। ਆ ਦੇਖੋ ਇਹਦੇ ਉੱਪਰ ਵੀ ਆ ਪੈਣਾ ਟੈਂਟ 'ਚ।
ਆ ਬਹਿਣ ਵਾਸਤੇ, ਜਿਹੜਾ ਬੰਦਾ ਥੱਕ ਜੇ ਬਹਿਣ ਬੂਹਣ ਵਾਸਤੇ ਬਣਾਇਆ ਸਾਰਾ ਵਧੀਆ। ਲਓ ਜੀ, ਆ ਆ ਗਏ ਆ ਸੁਸਾਈਡ ਪੁਆਇੰਟ ਨੰਬਰ ਦੋ। ਇੱਕ ਉਹ ਸੀਗਾ, ਉੱਥੋਂ ਸਾਹਮਣੇ ਸੂਰਜ ਪੈਂਦਾ ਸੀ, ਬਣਨਾ ਨਹੀਂ ਸੀ ਵਧੀਆ, ਫਿਰ ਐਸ ਕਰਕੇ ਅਸੀਂ ਇੱਥੇ ਆ ਗਏ ਆ। ਤੇ ਬਾਈ ਦੇਖੋ ਵਧੀਆ।
ਉਹ ਬਾਬਾ ਇੱਥੇ ਸੁਸਾਈਡ ਕਰਕੇ ਨਾਲ ਹੀ ਸ਼ਮਸ਼ਾਨ ਘਾਟ।
ਨਹੀਂ ਨਹੀਂ, ਸ਼ਮਸ਼ਾਨ ਘਾਟ ਆ ਮਤਲਬ ਉੱਦਾਂ ਬਣਾਇਆ ਉਹ। ਕਿਆ ਬਾਤ ਹੈ ਯਾਰ, ਲੁਧਿਆਣੇ 'ਚ ਪਹਿਲੀ ਵਾਰ ਆ ਪਾਰਕਿੰਗ ਦੇਖੀ ਹੈ ਲਾਈਫ ਲਾਈਨ ਦੇ ਨਾਲ। ਚੈੱਕ ਕਰੋ ਤੁਸੀਂ। ਤੇ ਆਹ ਰੈਸਟੋਰੈਂਟ ਆ ਬਹੁਤ ਤਕੜਾ ਵੀ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਘੁੰਮ ਕੇ ਉੱਧਰ ਜਾ ਕੇ। ਤੇ ਬਹੁਤ ਸੋਹਣਾ ਬਣਿਆ ਦੇਖੋ, ਲੋਕ ਉੱਥੇ ਵੀ ਖੜੇ ਹੋਏ ਨੇ ਤੇ ਉਹ ਵੀ ਇੱਕ, ਤੇ ਇੱਧਰ ਆਪਣਾ ਸਾਰਾ ਬਣਿਆ ਹੋਇਆ। ਤੇ ਆਹ ਦੇਖੋ ਜਾਨਵਰ ਤੁਸੀਂ, ਪੰਛੀ ਕਿੰਨੇ ਖੁਸ਼ ਹੈ ਯਾਰ ਮਤਲਬ ਕੁਦਰਤ ਨਾਲ ਨਾ। ਬਹੁਤ ਸੋਹਣੀ ਪਾਰਕ ਆ ਔਰ ਸਭ ਤੋਂ ਸੋਹਣੀ ਪਾਰਕ ਆ ਮੈਨੂੰ ਅੱਜ ਤੱਕ ਦੀ ਲੱਗੀ। ਲੁਧਿਆਣੇ ਵੀ ਦੇਖੀ, ਚੰਡੀਗੜ੍ਹ ਵੀ ਦੇਖੀ, ਬਟ ਜਿਹੜੀ ਆਹ ਸਕੂਨ ਆ ਯਾਰ ਪੂਰਾ, ਵਧੀਆ ਬਣਾਈ ਹੈ ਸਾਰਾ ਕੁਛ। ਉਹ ਬਖਤਾਂ ਦੇਖੋ, ਤੁਹਾਨੂੰ ਦਿਖ ਰਹੀਆਂ ਚਿੱਟੇ ਚਿੱਟੇ ਬਖਤਾਂ? ਜ਼ੂਮ ਕਰਾਂ, ਹੈਂ ਘੁੰਮ ਰਹੀਆਂ ਪੂਰੀਆਂ ਪੂਰੀਆਂ ਵਿੱਚ। ਲੈ ਵੀ ਆ ਵੀ ਚੱਲਦਾ ਫੁਹਾਰਾ ਵੀ ਹੈਗਾ ਓਏ, ਇਹ ਵੀ ਚਲਾਤਾ ਉਹਨਾਂ ਨੇ, ਕਹਿੰਦੇ ਮੁੰਡੇ ਬਲੌਗਰ ਆਏ, ਬਹੁਤ ਤਗੜੇ ਬਲੌਗਰ ਨੇ। ਸ਼ਾਹ ਹੈਗਾ ਪੂਰੀ ਗੱਲਬਾਤ ਆ ਨਾ, ਫੁਹਾਰਾ ਵੀ ਹੈ। ਲੋ ਜੀ, ਤੁਹਾਨੂੰ ਇੱਧਰ ਘੁਮਾਤਾ ਸਾਰਾ ਤੇ ਸਾਨੂੰ ਭੁੱਖ ਲੱਗ ਗਈ, ਖੋਹ ਪੈਣ ਲੱਗ ਗਈ ਹੈ, ਕਿਉਂਕਿ ਅਸੀਂ ਘਰੋਂ ਰੋਟੀ ਖਾ ਕੇ ਨਹੀਂ ਆਏ, ਕਿਉਂਕਿ ਮੰਮੀ ਘਰੇ ਨਹੀਂ ਹੈਗੀ ਤੇ ਰੋਟੀ ਅਸੀਂ ਖਾਧੀ ਨਹੀਂ। ਨਹੀਂ ਨਹੀਂ ਖਾਈ ਦੀ ਆ, ਮੇਰੀ ਮੰਮੀ ਵੀ ਵਲੋਗ ਦੇਖਦੀ, ਉਹਨੇ ਕਹਿਣਾ ਮੁੰਡੇ ਨੂੰ ਰੋਟੀ ਨਹੀਂ ਮੇਰੇ ਨੂੰ ਮਿਲਦੀ ਨਾ।
ਹਾਂ, ਖਾਈ ਦੀ।
ਖਾਈ ਦੀ ਨਾ ਰੋਟੀ? ਖਾਈ ਦੀ ਹੈ। ਕਿੱਧਰ ਚੈੱਕ ਕਰਾਈ ਜਾਂਦਾ ਬਾਬਾ ਤੂੰ? ਨਹੀਂ ਬਸ ਕਰਾਤਾ ਚੈੱਕ ਸਾਰਾ, ਬਹੁਤ ਥੱਕ ਗਏ ਆ।
ਬਹੁਤ ਆ, ਹੁਣ ਥੱਕ ਗਏ, ਰੋਟੀ ਖਾਈ ਹੁਣ।
ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਤੇ ਫੁਹਾਰਾ ਵੀ ਤੁਸੀਂ ਦੇਖ ਸਕਦੇ ਹੋ।
ਬੱਤਖਾਂ ਦਿਖਾ ਦੇ ਇੱਕ ਲੱਤ ਵਾਲੀ, ਇੱਕ ਲੱਤ ਵਾਲੀ ਬੱਤਖ ਦਿਖਾ ਦੇ।
ਬਾਕੀ
ਇੱਕ ਇੱਕ ਲੱਤ ਵਾਲੀ ਖੜੇ ਪੈਰ ਰਹੇ ਬਾਈ ਕੀਤੀਆਂ।
ਇੱਕ ਇੱਕ ਲੱਤ ਤੇ ਖੜੀਆਂ ਨੇ ਖੜੇ। ਅਸੀਂ ਤਾਂ ਕਰਕੇ ਘੁੰਮਣ ਆ ਗਏ ਆ। ਆਹ ਸਾਡੇ ਬਾਈ ਨੇ ਆਸਟ੍ਰੇਲੀਆ ਚਲੇ ਜਾਣਾ, ਵੀਜ਼ਾ ਵੱਟ ਤੇ ਹੀ ਹੈ ਤੇ ਟਿਕਟਾਂ ਹੀ ਕਰਾ ਲਈਆਂ ਨੇ, ਤੇ ਤਾਂ ਕਰਕੇ ਅਸੀਂ ਆ ਗਏ ਆ।
ਹੋਰ
ਫਿਰ ਇਹਨੇ ਆਸਟ੍ਰੇਲੀਆ ਚਲੇ ਜਾਣਾ ਤੇ ਫਿਰ ਆਪਾਂ ਨੂੰ ਕੋਈ ਘੁੰਮਣ ਲਈ ਕੋਈ ਨਵਾਂ ਯਾਰ ਲੱਭਣਾ ਪੈਣਾ, ਨਹੀਂ ਤੇ ਫਿਰ ਸੱਦੇਗਾ ਆਸਟ੍ਰੇਲੀਆ। ਕਿਉਂ ਸ਼ਾ?
ਹੋਰ ਚੱਲ ਲਾਂਗੇ ਕੋਈ ਨੀ।
ਤੇ ਇਸ ਕਰਕੇ ਅਸੀਂ ਦੋਵੇਂ ਘੁੰਮਣ ਆ ਗਏ ਆ। ਤੇ ਯਾਰ ਸਹੀ ਗੱਲ ਆ ਵੀ ਜਿਹੜੇ ਦੋ ਤਿੰਨ ਘੰਟੇ ਸਾਨੂੰ ਇੱਥੇ ਲੱਗੇ ਆ ਨਾ, ਸਕੂਨ ਭਰੇ ਨਿਕਲੇ, ਸਕੂਨ ਭਰੇ ਵਧੀਆ। ਤੇ ਮੈਂ ਤਾਂ ਚਾਹੁੰਦਾ ਕਿ ਸਾਰੇ ਮੇਰੇ ਭਰਾ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਲੁਧਿਆਣੇ ਜਿੱਥੇ। ਤੇ ਨਾਮ ਤਾਂ ਦੱਸ ਦੇ ਯਾਰ, ਨਾਮ ਕਿਹਦਾ? ਸ਼ਾਹ ਨਾਮ ਦੱਸਿਆ ਨੀ ਲੱਗਦਾ ਨਾ।
ਨਾਮ ਪਤਾ ਸਾਨੂੰ ਵੀ ਨਹੀਂ ਪਤਾ।
ਨਾਮ ਤੁਹਾਨੂੰ ਦੱਸਦੇ ਹਾਂ ਅਸੀਂ। ਅਸੀਂ ਲੱਭ ਲੱਭ ਗਏ ਸੀ, ਪਹਿਲੀ ਵਾਰ ਆਏ ਆ। ਤੇ ਅਯਾਲੀ ਕਲਾਂ ਦੇ ਕੋਲ ਆ, ਤੇ ਉਹ ਉਧਰ ਆਪਣਾ ਜਾਂਦਾ ਆ, ਆਪਣਾ ਲੁਧਿਆਣਾ ਇੱਧਰ ਹੈਗਾ ਨਹਿਰ ਦੇ ਨਾਲ ਨਾਲ ਆ ਕੇ, ਤੇ ਉਹ ਤੁਹਾਨੂੰ ਦੱਸ ਦਿੰਦੇ ਸੀ ਕਿੱਥੇ ਕਾ। ਆ ਫੁਹਾਰੇ ਵਾਲੇ ਨੇ ਜਿਹੜੇ ਚੇਬੀ ਕੱਢੇ ਪਏ ਫੁਹਾਰੇ ਨੇ ਵੀ ਪੂਰੇ। ਚਲੋ ਹੁਣ ਕੁਛ ਖਾ ਪੀ ਲਈਏ, ਸਾਨੂੰ ਭੁੱਖ ਬਹੁਤ ਲੱਗੀ, ਥੱਕ ਗਏ ਅਸੀਂ। ਤੇ ਇਸ ਤੋਂ ਬਾਅਦ ਆਪਾਂ ਮੰਦਿਰ ਦੇ ਦਰਸ਼ਨ ਕਰਾਣੇ, ਮੰਦਿਰ ਵੀ ਨਾ, ਮੰਦਿਰ ਵੀ ਜਾਣਾ, ਤੇ ਮੰਦਿਰ ਦਾ ਵਲੋਗ ਅਸੀਂ ਤੁਹਾਨੂੰ ਅਗਲੇ ਦਿਨ ਵਿਖਾਵਾਂਗੇ ਤੁਹਾਨੂੰ।
ਜੈਨ ਮੰਦਰ। ਠੀਕ ਆ।
ਜੇਬਰੇ ਰਹਿ ਗਏ ਸੀ ਆਪਣੇ, ਤਾਂ ਬਖਤਾਂ ਰਹਿ ਗਈਆਂ ਬਸ।
ਗੋਬਰ ਗੈਸ।
ਆਹ ਵੀ ਦੇਖ ਲਓ, ਇਹ ਹਰਿਆਲੀ ਇਕੱਠੀ ਕਰਕੇ ਕਾਈ ਜਮਾ ਕੇ ਇਹ ਪਾਉਂਦੇ ਬੂਟਿਆਂ ਨੂੰ। ਅੰਕਲ ਕਹਿੰਦਾ ਵੀ ਇਹਨਾਂ ਨਾਲ ਜਿਹੜੀ ਹਰਿਆਲੀ ਆ ਉਹ ਬੂਟਿਆਂ ਨੂੰ ਪੈਂਦੀ ਹੈ ਨਾ, ਇੱਦਾਂ ਕਹਿੰਦਾ ਸੀ ਅੰਕਲ।
ਹੂੰ ਹੂੰ ਖਾਦ।
ਤੇ ਆਹ ਬਾਕੀ ਇੱਕ ਲੱਤਾਂ ਤੇ ਕਿਉਂ ਖੜਦੀ, ਮੈਨੂੰ ਇਹ ਨਹੀਂ ਸਮਝ ਆਉਂਦੀ।
ਖੜੇ ਪੈਰ ਲਈਆਂ।
ਇਹ ਖੜੇ ਪੈਰ ਖਰੀਦੀ। ਜਵਾਕਾਂ ਵਾਸਤੇ ਇਹ ਵੀ ਇੱਥੇ, ਤੇ ਰੈਸਟੋਰੈਂਟ ਦੇ ਵਿੱਚ ਆ ਅੰਦਰ ਹੋਟਲ ਵੀ ਆ, ਖਾ ਪੀ ਵੀ ਸਕਦੇ, ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ ਵੀ। ਉਹ ਸਤਰੰਜ ਬਾਹਰ ਝੂਟੇ ਆ, ਅੰਦਰਲਾ ਵਿਊ ਆ। ਤੇ ਆ ਬਾਰ ਦਾ, ਇਹ ਬਾਰ ਦੇ ਰੇਟ ਇਹਨਾਂ ਦੇ। ਰਿਵੀਲ ਕਰ ਰਿਹਾ ਮੈਂ, ਰਿਵੀਲ। ਲਓ ਜੀ, ਆਪਾਂ ਕੀ ਕੀਤਾ ਆਰਡਰ? ਸੈਂਡਵਿਚ ਔਰ ਜੂਸ।
ਹੂੰ। ਦਿੱਲੀ।
ਪੂਰਾ ਸਿਰਾ ਗੱਲਬਾਤ ਆ ਅੰਦਰ। ਆਰਡਰ ਆ ਗਿਆ, ਆਹੀ ਆਰਡਰ ਕਰਾ ਸਕੇ, ਤੇ ਇਹ ਵੀ ਸਾਢੇ ਸੱਤ ਸੌ ਦਾ। ਸ਼ਾਹ ਭਰਾਵਾ ਬਾਹਰੋਂ ਹੀ ਖਾ ਲਿਓ।
ਮੇਰੇ ਵੱਲ ਮਾਮਾ।
ਆ ਅੰਦਰਲਾ ਵਿਊ ਸਾਰਾ ਜੀ, ਆ ਰੈਸਟੋਰੈਂਟ ਵਗੈਰਾ ਇੱਥੇ। ਵੈਸੇ ਤਾਂ ਕਹਿੰਦੇ ਸ਼ੂਟ ਕਰਨਾ ਅਲਾਓ ਨਹੀਂ ਹੈਗਾ, ਪਰ ਆਪਾਂ ਕਰ ਲੈਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਡਰਿੰਕ ਬਾਰ, ਜਿਹੜਾ ਬੰਦਾ ਕੋਈ ਡਰਿੰਕ ਦਾ ਸ਼ੌਕੀਨ ਆ। ਰੈਸਟੋਰੈਂਟ ਵੀ ਆ ਬਾਈ, ਬਹੁਤ ਘੈਂਟ ਆ ਨਾ ਸ਼ਾਹ।
ਹੂੰ। ਉੱਪਰ ਬਹੁਤ ਆ।
ਵੀ ਜਿੰਨੇ ਵੀ ਬੁੱਕ ਕਰਾਉਣਾ ਹੋਵੇ ਤੇ ਬੁੱਕ ਹੋ ਜਾਣਾ, ਸਸਤਾ ਹੀ ਹੁੰਦਾ ਨਾ,
ਹਾਂ, ਸਸਤਾ ਹੀ ਬਸ ਆ ਜੀ।
ਇੰਨਾ ਮਹਿੰਗਾ ਨਹੀਂ ਹੈਗਾ।